ਸਤਿ ਸ਼੍ਰੀ ਅਕਾਲ ਜੀ, ਅਸੀਂ Rozana Times ਤੋਂ ਬੋਲ ਰਹੇ ਹਾਂ। ਇਮਾਨ ਸਿੰਘ ਖਾਰਾ ਅੰਮ੍ਰਿਤਪਾਲ ਦੇ ਵਕੀਲ ਹੋ ਤੁਸੀਂ ਜੀ?
ਹਾਂਜੀ, ਮੈਂ ਐਡਵੋਕੇਟ ਇਮਾਨ ਸਿੰਘ ਖਾਰਾ ਗੱਲ ਕਰ ਰਿਹਾ ਜੀ।
ਜੀ, ਅੰਮ੍ਰਿਤਪਾਲ ਨੂੰ ਲੈ ਕੇ ਲਗਾਤਾਰ ਹਾਈ ਕੋਰਟ ਦੇ ਵਿੱਚ ਪਟੀਸ਼ਨ ਤਾਂ ਦਾਇਰ ਕੀਤੀ ਜਾਂਦੀ ਹੈ, ਪਰ ਹਜੇ ਕੀ ਅੜਿੱਕਾ ਬਣਿਆ ਹੋਇਆ ਹੈ ਕਿ ਨਾ ਹੀ ਉਹਨਾਂ ਨੂੰ ਕੋਈ ਪੈਰੋਲ ਮਿਲ ਰਹੀ ਹੈ ਤੇ ਨਾ ਹੀ ਇਜਾਜ਼ਤ ਮਿਲ ਰਹੀ ਹੈ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਕੀ ਕਹਿਣਾ ਚਾਹੋਗੇ ਜੀ?
ਅੱਜ ਇੱਥੇ ਸਾਡੀ ਇਹੀ ਜੋ ਹੈਗੀ ਹੈ ਜੀ ਗੱਲਬਾਤ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਸੰਬਰ ਦੇ ਫਸਟ ਵੀਕ ਦੇ ਵਿੱਚ ਇੱਕ ਜੋ ਲੋਕ ਸਭਾ ਦੇ ਸਪੀਕਰ ਨੇ ਉਹਨਾਂ ਵੱਲੋਂ ਇੱਕ ਲੈਟਰ ਰਿਸੀਵ ਹੋਇਆ ਸੀ ਜੀ ਵੀ ਉਹ ਆਪਣਾ ਵੀ ਉਹਨਾਂ ਦੀ ਅਟੈਂਡੈਂਸ ਸ਼ਾਰਟ ਹੋ ਰਹੀ ਹੈ ਸੈਸ਼ਨਸ ਦੇ ਵਿੱਚ। ਦੋ ਸੈਸ਼ਨ ਬੀਤ ਚੁੱਕੇ ਨੇ, ਮੌਨਸੂਨ ਸੈਸ਼ਨ ਤੇ ਵਿੰਟਰ ਸੈਸ਼ਨ, ਅੱਗੇ ਜੋ ਬਜਟ ਸੈਸ਼ਨ ਆਉਣ ਵਾਲਾ ਸੀ, ਤੇ ਤੁਸੀਂ ਇਸ ਕਰਕੇ ਵੀ ਤੁਸੀਂ ਜੋ ਆਰਟੀਕਲ ਇੱਕ ਸੌ ਇੱਕ ਹੈ ਆਫ ਇੰਡੀਅਨ ਕਨਸਟੀਟਿਊਸ਼ਨ, ਉਸ ਦੇ ਅੰਡਰ ਤੁਹਾਡੀ ਜੇ ਸੱਠ ਦਿਨ ਗੈਰ ਹਾਜ਼ਰੀ ਹੁੰਦੀ ਹੈ ਤਾਂ ਸੀਟ ਨੂੰ ਖਤਰਾ ਹੋ ਸਕਦਾ।
ਜੀ। ਜੀ।
ਤਾਂ ਉਸ ਦੇ ਜਵਾਬ ਵਜੋਂ ਜੋ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਦੋ ਆਪਸ਼ਨ ਦਿੱਤੇ ਸੀ ਸਪੀਕਰ ਸਾਹਿਬ ਨੇ, ਜਾਂ ਤਾਂ ਤੁਸੀਂ ਸੈਸ਼ਨ ਅਟੈਂਡ ਕਰਨ ਤੋਂ ਛੁੱਟੀ ਲੈ ਲਵੋ, ਨਹੀਂ ਤਾਂ ਤੁਸੀਂ ਜੋ ਹਾਈ ਕੋਰਟ ਤੋਂ ਜਾਂ ਜੋ ਕੰਪੀਟੈਂਟ ਕੋਰਟ ਆਫ ਅਥਾਰਟੀ ਹੈ ਉਹਨਾਂ ਤੋਂ ਤੁਸੀਂ ਜੋ ਪਰੋਲ ਲੈ ਕਰਕੇ ਤੁਸੀਂ ਇੱਥੇ ਆ ਜਾਓ ਤੇ ਸੈਸ਼ਨ ਅਟੈਂਡ ਕਰ ਲਓ।
ਹੂੰ ਜੀ,
ਤਾਂ ਫਿਰ ਆਪਾਂ ਜੋ ਪਾਰਟੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਛੁੱਟੀ ਹੈ ਸੈਸ਼ਨ ਤੋਂ ਉੱਪਰ ਉਹ ਪਾ ਦਿੱਤੀ ਸੀ ਤੇ ਸੇਫ ਸਾਈਡ ਤੇ ਹੋਣ ਖਾਤਰ ਅਸੀਂ ਜੋ ਪਰੋਲ ਲਈ ਵੀ ਅਪਲਾਈ ਕਰ ਦਿੱਤਾ ਸੀ।
ਜੀ,
ਤਾਂ ਉਹ ਜੋ ਆਪਣੀ ਹੈਗੀ ਹੈ ਜੀ ਜੋ ਪੈਂਡਿੰਗ ਹੈ, ਜੋ ਜੱਜ ਸਾਹਿਬ ਕੋਲ ਜੋ ਯੂਨੀਅਨ ਆਫ ਇੰਡੀਆ ਦੇ ਵਕੀਲ ਸਾਹਿਬ ਨੇ ਉਹਨਾਂ ਨੇ ਇਹ ਜਵਾਬ ਦਿੱਤਾ ਵੀ ਅਸੀਂ ਜੋ ਐਬਸੈਂਸ ਕਮੇਟੀ ਬਣ ਚੁੱਕੀ ਹੈ, ਜਦੋਂ ਸੈਕਿੰਡ ਹਾਫ ਆਫ ਜੋ ਬਜਟ ਸੈਸ਼ਨ ਸ਼ੁਰੂ ਹੋਣਾ ਦਸ ਮਾਰਚ ਨੂੰ, ਉਦੋਂ ਰਿਪੋਰਟ ਟੇਬਲ ਕੀਤੀ ਜਾਊਗੀ ਸਪੀਕਰ ਸਾਹਿਬ ਦੇ ਕੋਲ ਤੇ ਫਿਰ ਉਸ ਦੇ ਉੱਪਰ ਜਿਹੜੀ ਅਸੀਂ ਕੋਰਟ ਦੇ ਵਿੱਚ ਉਹ ਦੱਸ ਸਕਦੇ ਹਾਂ, ਕਿਉਂਕਿ ਹਾਲੇ ਤੱਕ ਕੌਨਫੀਡੈਂਸ਼ੀਅਲ ਹੈ ਜੀ।
ਜੀ, ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜੀ ਪਟੀਸ਼ਨ ਤੇ ਕਦੋਂ ਸੁਣਵਾਈ ਹੋਣ ਜਾ ਰਹੀ ਹੈ ਜੀ?
ਦੀ ਐਬਸੈਂਸ ਬਾਰਾਂ ਬਾਰਾਂ ਮਾਰਚ ਹੈ ਜੀ।
ਅੱਛਾ, ਤੇ ਦਸ ਮਾਰਚ ਨੂੰ ਜੀ ਜਿਹੜਾ ਸੈਸ਼ਨ ਆ ਉਹ ਹੋਣ ਜਾ ਰਿਹਾ, ਉਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਲੱਗਦਾ ਹੈ ਕੋਈ ਉਮੀਦ ਹੈਗੀ ਆ ਕਿ ਵੀ ਉਹ ਸੈਸ਼ਨ ਦੇ ਵਿੱਚ ਹਿੱਸਾ ਲੈ ਸਕਦੇ ਨੇ?
ਦੇਖੋ ਜੀ, ਹਾਲੇ ਤਾਂ ਪਟੀਸ਼ਨ ਹੀ ਪੈਂਡਿੰਗ ਹੈ, ਕੋਰਟ ਤੋਂ ਹਾਲੇ ਮਨਜ਼ੂਰੀ ਮਿਲੀ ਨਹੀਂ ਜੀ।
ਜੀ।
ਬਾਰਾਂ ਤਰੀਕ ਹੈ ਕੋਰਟ ਦੇ ਵਿੱਚ ਹੀ ਸੁਣਵਾਈ ਦੀ, ਤੇ ਉਦੋਂ ਪਤਾ ਲੱਗੂਗਾ ਜੀ।
ਜੀ, ਜੀ, ਤੇ ਲਗਾਤਾਰ ਸਿੱਖ ਇਸ ਗੱਲ ਦੀ ਉਡੀਕ ਕਰ ਰਹੇ ਨੇ ਕਿ ਜਦੋਂ ਰਾਮ ਰਹੀਮ ਨੂੰ ਪੈਰੋਲ ਮਿਲ ਜਾਂਦੀ ਹੈ ਤੇ ਦੂਜੇ ਪਾਸੇ ਇੰਜੀਨੀਅਰ ਰਾਸ਼ਿਦ ਸ਼ੇਖ ਨੂੰ ਪੈਰੋਲ ਮਿਲ ਸਕਦੀ ਹੈ, ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ?
ਹਾਂਜੀ, ਦੇਖੋ ਧੱਕਾ ਹੈ ਜੀ। ਭਾਈ ਅੰਮ੍ਰਿਤਪਾਲ ਸਿੰਘ ਵੀ ਇਲੈਕਟਿਡ ਮੈਂਬਰ ਪਾਰਲੀਮੈਂਟ ਨੇ ਜੀ, ਐਮਪੀ ਨੇ ਉਹ, ਤੇ ਉਹਨਾਂ ਨੂੰ ਇੱਕ ਡੈਮੋਕ੍ਰੇਸੀ ਦੇ ਅੰਦਰ ਹੱਕ ਹੈ ਜੀ ਆਪਦੀ ਕਮਿਊਨਿਟੀ ਦੀ ਗੱਲ ਕਰਨ ਦਾ, ਉੱਥੇ ਜੋ ਵਿਚਰਨ ਦਾ ਪਾਰਲੀਮੈਂਟ ਦੇ ਵਿੱਚ, ਉਹ ਪੰਜਾਬ ਦੀ ਗੱਲ ਰੱਖ ਸਕਣ, ਖਡੂਰ ਸਾਹਿਬ ਦੇ ਵਾਸੀਆਂ ਦੀ ਗੱਲ ਰੱਖ ਸਕਣ, ਸਿੱਖ ਕੌਮ ਦੀ ਗੱਲ ਪਾਰਲੀਮੈਂਟ 'ਚ ਰੱਖ ਸਕਣ, ਉਹ ਜਮਹੂਰੀਅਤ ਦਾ ਹੱਕ ਹੈ ਉਹਨਾਂ ਦਾ, ਤੇ ਮੇਰੇ ਹਿਸਾਬ ਦੇ ਨਾਲ ਉਹਨਾਂ ਨੂੰ ਇਹ ਚੀਜ਼ ਜਿਹੜੀ ਹੈਗੀ ਹੈ ਅਲਾਉ ਕਰਨੀ ਚਾਹੀਦੀ ਹੈ ਜੀ।
ਜੀ, ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਹਾਂਜੀ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।